ਟਾਈਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਸ਼ਵਨੀ ਸੋਢੀ। ਇੱਕ ਦਸੰਬਰ ਦੋ ਹਜ਼ਾਰ ਪੱਚੀ, ਦਿਨ ਸੋਮਵਾਰ। ਅੱਜ ਤੁਹਾਨੂੰ ਮਾਲੇਰਕੋਟਲਾ ਦੇ ਲੋਹਾ ਬਾਜ਼ਾਰ ਦਾ ਇੱਕ ਝਾਕਾ ਮਰਵਾਉਂਦੇ ਹਾਂ। ਦੁਕਾਨਾਂ ਦੇ ਬਾਹਰ ਤਿਆਰ ਕੀਤਾ ਪਿਆ ਲੋਹੇ ਦਾ ਸਮਾਨ, ਭੱਠੀਆਂ, ਕੜਾਹੀਆਂ, ਬਾਲਟੀਆਂ। ਇਸ ਬਾਜ਼ਾਰ ਵਿੱਚ ਕੜਾਹੀਆਂ ਛੋਟੀਆਂ, ਵੱਡੀਆਂ, ਭੱਠੀਆਂ, ਦੇਗੇ, ਤਵੇ, ਚੁੱਲ੍ਹੇ ਤੇ ਭੱਠੀਆਂ, ਕੜਾਹੀਆਂ, ਲੋਹੇ ਦੀਆਂ ਭੱਠੀਆਂ ਜਾਂ ਗੁਰੂ ਘਰਾਂ ਅਤੇ ਬੇਲ ਦਾ ਸਮਾਨ ਵੀ ਇੱਥੇ ਥੋਕ ਰੇਟਾਂ 'ਤੇ ਮਿਲ ਜਾਂਦਾ ਹੈ। ਬਾਕੀ ਤੁਹਾਨੂੰ ਅਗਲੇ ਭਾਗ ਵਿੱਚ ਦੱਸਾਂਗੇ। ਧੰਨਵਾਦ ਜੀ।